ਦਿੱਲੀਏ ਮੁਨਾਰੇ ਤੇਰੇ ਉਹ ਖੜੇ ਨੇ ਸਹਾਰੇ ਮੇਰੇ, ਦਿੱਲੀਏ ਮੁਨਾਰੇ ਤੇਰੇ ਖੜੇ ਨੇ ਸਹਾਰੇ ਮੇਰੇ। ਲੂਣ ਜ਼ਖਮਾਂ ਤੇ ਕਾਹਤੋਂ ਰਹੀ ਏਂ ਡੋਲ੍ਹ ਦਿੱਲੀਏ, ਨੀ ਤੈਨੂੰ ਪੁੱਛਦਾ, ਪੁੱਛਦਾ ਪੰਜਾਬ ਕੁਝ ਬੋਲ ਦਿੱਲੀਏ, ਨੀ ਤੈਨੂੰ ਪੁੱਛਦਾ। ਦਿੱਲੀਏ ਮੁਨਾਰੇ ਤੇਰੇ ਖੜੇ ਨੇ ਸਹਾਰੇ ਮੇਰੇ। ਤੇਰੇ ਤੇਗਾਂ ਆਰਿਆਂ ਨੇ ਕੀਤਾ ਸਾਡਾ ਆਦਰ, ਬੰਦਾ ਸਿੰਘ ਪੁੱਤ ਸਣੇ ਬਣਿਆ ਬਹਾਦਰ। ਤੇਰੇ ਤੇਗਾਂ ਆਰਿਆਂ ਨੇ ਕੀਤਾ ਸਾਡਾ ਆਦਰ, ਬੰਦਾ ਸਿੰਘ ਪੁੱਤ ਸਣੇ ਬਣਿਆ ਬਹਾਦਰ। ਸਿੰਘ ਪਾ ਗਏ ਸ਼ਹੀਦੀਆਂ ਅਡੋਲ ਦਿੱਲੀਏ, ਨੀ ਤੈਨੂੰ ਪੁੱਛਦਾ, ਪੁੱਛਦਾ ਪੰਜਾਬ ਕੁਝ ਬੋਲ ਦਿੱਲੀਏ, ਨੀ ਤੈਨੂੰ ਪੁੱਛਦਾ। ਦਿੱਲੀਏ ਮੁਨਾਰੇ ਤੇਰੇ ਖੜੇ ਨੇ ਸਹਾਰੇ ਮੇਰੇ।
ਇਹ ਗਾਣਾ ਤੁਹਾਡਾ ਬਹੁਤ ਹਿੱਟ ਹੋਇਆ ਸੀ।
ਜੀ ਜੀ।
ਇਹ ਸ਼ੁਰੂ ਸ਼ੁਰੂ ਚ ਤੁਸੀਂ ਗਾਇਆ ਸੀ ਇਹ।
ਪਰ ਕਈ ਲੋਕਾਂ ਨੂੰ ਇਹ ਪਤਾ ਨਹੀਂ ਵੀ ਕਿਹਨੇ ਗਾਇਆ, ਵੱਡੀ ਪ੍ਰੋਬਲਮ ਇਹ ਸੀ।